ਗੱਡੀ ਰੋਕੜੀ ਕਰੇਗਾ ਚਲਾਣ ਹੋਊਗਾ ਪੈਸਿਆਂ ਦਾ ਯਾਰਾਂ ਨੂੰ ਨੁਕਸਾਨ ਹੋਊਗਾ ਐ ਭੋਲੇਸ ਨੂੰ ਵੀ ਯਾਰੋ ਰਾਸਤਾ ਦਿਓ ਫਾਇਰ ਬਰਗੇਰ ਨੂੰ ਵੀ ਲੰਘਣ ਦਿਓ ਜਨਰੇਸ਼ਨਾਂ ਜਿਹੜੀ ਉਹ ਸਪੀਡ ਦੇ ਨਾਲ ਆ ਅੱਜਕੱਲ ਕਾਫੀ ਦਰਦਨਾਕ ਮੌਤਾਂ ਹੋ ਰਹੀਆਂ ਇਸ ਸਾਲ ਦੇ ਵਿੱਚ ਬਹੁਤ ਜ਼ਿਆਦੇ ਆ ਹਾਦਸੇ ਹੋਏ ਜੀ ਇਸ ਕਰਕੇ ਉਹਨਾਂ ਨੂੰ ਸਮਝਾਉਣ ਦਾ ਚਰੀਆ ਇੱਕ ਸਿੰਗਿੰਗ ਹੀ ਆ ਜੀ ਗੱਡੀ ਚਾਲੀ ਦੀ ਸਪੀਡ ਤੇ ਚਲਾਓ ਜੀ ਐਡੀ ਵਿੱਚ ਗੱਡੀ ਕਦੇ ਨਾ ਭਜਾਓ ਜੀ ਘਾਰੇ ਵਿੱਚ ਬੱਚੇ ਕੋਡੀ ਬੇਟ ਕਰਦੇ ਤੁਸੀਂ ਫੇਰ ਤੇਜ਼ੀ ਨਾਲ ਸੋ ਕਾਦੀ ਕਰਦੇ ਜਿਹੜਾ ਸਿੱਧੂ ਮੂਸੇਵਾਲੀ ਤੋਂ ਜਿਹੜਾ ਨੌਜਵਾਨ ਪੀੜੀ ਤੋਂ ਬਹੁਤ ਜ਼ਿਆਦਾ ਸੌਂਦੀ ਸੀ ਇਸ ਕਰਕੇ ਉਸ ਦੀ 295 ਦੀ ਤਰਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਜੀ ਮੈਂ ਇਹ ਟ੍ਰੈਫਿਕ ਰੂਲਾ ਦਾ ਜਿਹੜਾ ਸੌਗ ਆ ਜੀ ਇਹਨੂੰ ਜੋੜਿਆ ਮੁੱਕਦੀ ਹੈ ਗੱਲ ਯਾਰੋ ਇਹ ਮਕਾਉਣੀਆਂ ਹਾਈਵੇ ਤੇ ਗੱਡੀ 60 ਤੇ ਚਲਾਉਣੀਆਂ ਬੱਤਾਂ ਵਾਰੇ ਵੀਰਾਂ ਨੂੰ ਵੀ ਬੇਨਤੀ ਆ ਕੇ ਪਬਲਿਕ ਲੰਘਣੇ ਲਈ ਦੋਸਤਾਂ ਦਿਓ ਪੁਲਿਸ ਨੂੰ ਯਾਰੋ ਕਦੇ ਮਾਰਾ ਨਾ ਕਹੋ ਪਰਚਾchna ਦਾ ਸਦਾ ਸਾਥ ਕੀ ਦਿਓ ਪੁਲਿਸ ਨੂੰ ਯਾਰੋ ਕਦੇ ਮਾਰਾ ਨਾ ਕਹੋ ਪਰਚਾchna ਦਾ ਸਦਾ ਸਾਥ ਕੀ ਦਿਓ ਨਜਵਾਨ ਪੀੜ੍ਹੀ ਅਕਸਰ ਤੇਜ਼ ਰਫ਼ਤਾਰ ਕਰਕੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੀ ਨਜ਼ਰ ਆਉਂਦੀ ਹੈ ਪਰ ਮੋਗਾ ਦਾ ਇਹ ਟ੍ਰੈਫਿਕ ਪੁਲਿਸ ਮੁਲਾਜ਼ਮ ਗੁਰਪ੍ਰੀਤ ਸਿੰਘ ਨਜਵਾਨਾਂ ਨੂੰ ਗੀਤ ਰਾਹੀਂ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਦਾ ਹੈ ਦਰਅਸਲ ਇਸ ਮੁਲਾਜ਼ਮ ਨੇ ਸਿੱਧੂ ਮੁਸੇਵਾਲਾ ਦੀ 295 ਗੀਤ ਦੀ ਤਰਜ਼ ਦੇ ਉਤੇ ਟ੍ਰੈਫਿਕ ਰੂਲ ਗੀਤ ਲਿਖਿਆ ਤੇ ਹੁਣ ਇਹੀ ਗੀਤ ਸੁਣਾ ਕੇ ਨੌਜਵਾਨ ਪੀੜੀ ਬੱਸ ਡਰਾਈਵਰਾਂ ਨੂੰ ਰੂਲ ਨਾ ਤੋੜਨ ਲਈ ਜਾਗਰੂਕ ਕਰਦਾ ਹੈ ਆਹ ਪੀੜੀ ਆ ਉਹ ਗੱਡੀ ਬਹੁਤ ਜ਼ਿਆਦਾ ਹਾਈਵੇ ਤੇ ਸਪੀਡ ਨਾਲ ਚਲਾ ਰਹੀ ਹੈ ਜੀ ਤੇ ਔਰ ਲੋਨ ਨੂੰ ਕੋਈ ਮਤਨਚਰ ਨਹੀਂ ਰੱਖਦਾ ਜੀ ਇਸ ਕਰਕੇ ਉਹਨਾਂ ਨੂੰ ਜਿਹੜੀ ਨਵੀਂ ਜਨਰੇਸ਼ਨ ਆ ਜਿਹੜੀ ਸਪੀਡ ਦੇ ਨਾਲ ਆ ਅੱਜਕੱਲ ਕਾਫੀ ਦਰਦਨਾਕ ਮੌਤਾਂ ਹੋ ਰਹੀਆਂ ਇਸ ਸਾਲ ਦੇ ਵਿੱਚ ਬਹੁਤ ਜ਼ਿਆਦੇ ਹਾਦਸੇ ਹੋਏ ਜੀ ਇਸ ਕਰਕੇ ਉਹਨਾਂ ਨੂੰ ਸਮਝਾਉਣ ਦਾ ਚਰੀਆ ਇੱਕ ਸਿੰਗਿੰਗ ਹੀ ਆ ਜੀ ਤੇ ਜਿਹੜਾ ਸਿੱਧੂ ਮੂਸੇਵਾਲ ਸੀ ਉਹ ਜਿਹੜਾ ਨੌਜਵਾਨ ਪੀੜੀ ਸਾਨੂੰ ਬਹੁਤ ਜ਼ਿਆਦਾ ਸੌਂਦੀ ਸੀ ਇਸ ਕਰਕੇ ਉਸ ਦੀ 295 ਦੀ ਤਰਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਮੈਂ ਇਹ ਟਰੈਫਿਕ ਰੂਲਾਂ ਦਾ ਜਿਹੜਾ ਸੌਂਗ ਆ ਜੀ ਇਹਨੂੰ ਜੋੜਿਆ ਦੀ ਤਰ੍ਹਾਂ ਫੇਰ ਅ 295 ਦੀ ਤਰਜ਼ ਦੇ ਨਾਲ ਲੋਕਾਂ ਦੇ ਅੱਗੇ ਜਾਂ ਨਵੀਂ ਜਨਰੇਸ਼ਨ ਦੇ ਅੱਗੇ ਉਹਨੂੰ ਪੇਸ਼ ਕੀਤਾ ਜਿਸ ਦੇ ਨਾਲ ਜਿਹੜੀ ਨਵੀਂ ਜਨਰੇਸ਼ਨ ਵੱਲੋਂ ਜਾਂ ਪਬਲਿਕ ਵੱਲੋਂ ਮੈਨੂੰ ਬਹੁਤ ਜ਼ਿਆਦਾ ਹੰਕਾਰ ਆ ਗਿਆ ਕਿ ਲੋਕ ਕਾਫੀ ਜ਼ਿਆਦਾ ਇਸ ਸੌਗ ਨੂੰ ਸੁਣ ਰਹੇ ਨੇ ਤੇ ਇਸ ਤੇ ਅਮਰ ਵੀ ਕਰ ਰਹੇ ਨੇ। ਲੇਕਿਨ ਆਪਾਂ ਗੱਲ ਕਰੀਏ ਸਿੱਧੂ ਮੂਸਵਾਲੇ ਦੇ ਕਿਹੜੇ ਗੀਤ ਨੂੰ ਲੈ ਕੇ ਜਿਹੜਾ ਆ ਗਿਆ ਤੁਸੀਂ ਟਰੈਫਿਕ ਦੇ ਉੱਪਰ ਆਇਆ ਹੋਇਆ ਹੈ ਜੀ। ਹਰ 295 ਦੀ ਦਰ ਸੀਗੀ ਜੀ ਉਸ ਨੂੰ ਲੈ ਕੇ ਜੀ ਜਿਹੜੇ ਟਰੈਕ ਸੌਂਗ ਤੇ ਲੋਕਾਂ ਨੂੰ ਅਵੇਅਰ ਜਾਗਰੂਕ ਕਰਨ ਵਾਸਤੇ ਪਰ ਮੈਂ ਟਰੈਕ ਦਾ ਸੌਂਗ ਜਿਹੜਾ ਛੋੜ ਕੇ ਤੇ ਫਿਰ ਸੁਣਾਇਆ ਗਿਆ ਦੋ ਬੋਲ ਹੋ ਜਾਂਦੀ ਬਰਸ ਦੀ ਤੇ ਗੱਡੀ ਰੋਕ ਖੜੀ ਕਰੇਗਾ ਚਾਲਾਰ ਹੋਊਗਾ ਪੈਸਿਆਂ ਦਾ ਯਾਰਾਂ ਨੂੰ ਨੁਕਸਾਨ ਹੋਊਗਾ ਐਮਬੂਲੈਂਸ ਨੂੰ ਵੀ ਯਾਰੋ ਰਾਸਤਾ ਦਿਓ ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ ਹੈਲਮਟ ਸਿਰ ਉੱਤੇ ਪਾ ਕੇ ਰੱਖੋ ਸੀਟ ਬੈਲਟਾਂ ਵੀ ਲਗਾ ਕੇ ਰੱਖੋ ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ ਆਰ ਸੀ ਲਾਇਸੈਂਸ ਯਾਰੋ ਕੋਲ ਰੱਖਿਓ ਚੋਰੀ ਕਿਸੇ ਦਾ ਨਹੀਂ ਯਾਰੋ ਬਾਈਕ ਚੱਕੇਓ ਬੀਮਾ ਪਰ ਦੂਚਣੇ ਨਾਲ ਲੱਗਣ ਦਿਓ ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ ਗੱਡੀ ਚਾਲੀ ਦੀ ਸਪੀਡ ਤੇ ਚਲਾਓ ਜੀ ਤੇਜੀ ਵਿੱਚ ਗੱਡੀ ਕਦੇ ਨਾ ਭਜਾਓ ਜੀ ਘਾਰੇ ਵਿੱਚ ਬੱਚੇ ਤੁਹਾਡੀ ਵੇਟ ਕਰਦੇ ਏ ਤੁਸੀਂ ਫੇਰ ਦੇ ਜੀ ਦਸੂਗਾ ਦੀ ਕਰਦੇ ਮੁਕਦੀ ਹੈ ਗੱਲ ਯਾਰੋ ਇਹ ਮਕਾਉਨੀਆਂ ਖਾਈ ਵਿੱਚ ਗੱਡੀ ਸਾਥ ਤੇ ਚਲਾਉਣੀ ਆ ਬੱਸਾਂ ਵਾਲੇ ਵੀਰਾਂ ਨੂੰ ਵੀ ਬੇਮਤੀ ਆ ਕਿ ਪਬਲਿਕ ਲੰਘਣ ਲਈ ਹਉਂ ਉਸਤਾਦੀ ਹੋ ਉਸ ਨੂੰ ਯਾਰੋ ਕਦੇ ਮਾਰਾ ਨਾ ਕਹੋ ਪ੍ਰਸ਼ਾਸਨ ਦਾ ਸਦਾ ਸਾਥ ਕੀ ਦਿਓ ਲਾਈਫ ਕੁਦਰੂਲ ਯਾਰੋ ਫਾਲੋ ਕਰ ਲੋ ਲਾਈਫ ਆਪਣੀ ਨੂੰ ਯਾਰੋ ਸੇਵ ਕਰ ਲੋ ਲਾਈਫ ਦਾ ਸੇਵ ਕਰ ਰਹੇ ਨੇ ਲੋਕਾ ਲਗਾਤਾਰ ਤੁਹਾਡੇ ਕੋਲ ਨੰਬਰ ਆ ਰਿਹਾ ਜੀ ਲੋਕ ਇਸ ਗੀਤ ਨੂੰ ਸੁਣ ਕੇ ਜਿਹੜਾ ਜਿਤਨਾ ਨਵੀਂ ਜਨਰੇਸ਼ਨਾਂ ਅੱਜ ਨਾਲੇ 10ਵੀਂ 10th ਕਲਾਸ ਕਰਕੇ ਜਾਂ ਪਲੱਸ 2 ਕਰਕੇ ਫਿਰ ਰੋਡ ਦੇ ਉੱਪਰ ਆਉਂਦੇ ਆ ਜੀ ਉਹਨਾਂ ਨੂੰ ਇਹਨਾਂ ਚ ਜ਼ਿਆਦਾ ਨਹੀਂ ਪਤਾ ਹੁੰਦਾ ਜੀ ਅਵੇਅਰਨੈਸ ਨਹੀਂ ਹੁੰਦੇ ਜੀ ਫਿਰ ਉਹ ਇਸ ਗੀਤ ਨੂੰ ਸੁਣ ਕੇ ਉਹਨਾਂ ਨੂੰ ਕੁਝ ਰੂਲਾਂ ਦਾ ਪਤਾ ਲੱਗੂਗਾ ਜੀ ਜੋ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਬਣਾਏ ਗਿਆ ਜੀ ਉਹਨਾਂ ਤੇ ਅਮਲ ਜ਼ਰੂਰ ਕਰਨਗੇ ਜੀ ਤੇ ਮੇਰੀ ਅਪੀਲ ਹੈ ਜਿੰਨੇ ਵੀ ਨਵੀਂ ਪੀੜ੍ਹੀ ਆ ਜੀ ਨੌਜਵਾਨ ਪੀੜ੍ਹੀ ਆ ਤੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ ਕਿਰਪਾ ਕਰਕੇ ਆਪਣੀ ਜਾਨ ਦੀ ਸੇਫਟੀ ਲਈ ਤੇ ਆਪਣੇ ਪਰਿਵਾਰ ਦੀ ਸੇਫਟੀ ਲਈ ਟ੍ਰੈਫਿਕ ਦੇ ਰੂਲਾਂ ਨੂੰ ਮੱਦੇ ਨਜ਼ਰ ਆਂਦੇ ਹੋਏ ਉਹਨਾਂ ਨੂੰ ਫੋਲੋ ਜ਼ਰੂਰ ਕਰੋ ਤੇ ਆ ਤਾਂ ਜੋ ਤੁਹਾਡੀ ਜ਼ਿੰਦਗੀ ਸੇਫ ਰਹ ਸਕੇ ਤੇ ਹੱਸਦੇ ਰਹੋ ਵਸਦੇ ਰਹੋ ਤੇ ਖੁਸ਼ ਰਹੋ ਜੀ ਦੱਸ ਦੇ ਕਿ ਸਿੱਧੂ ਮਸੂਏ ਵਾਲੇ ਦਾ ਗੀਤ ਹੁਣ ਤੱਕ 555 ਮਿਲੀਅਨ ਲੋਕ ਸੁਣ ਚੁੱਕੇ ਨਹੀਂ ਜਿਸ ਦੀ ਤਰਜ ਦੀ ਉਤੀ ਇਸ ਮੁਲਾਜ਼ਮ ਦੇ ਵੱਲੋਂ ਟ੍ਰੈਫਿਕ ਨਿਯਮ ਗੀਤ ਸੁਣਾਇਆ ਜਾਂਦਾ ਹੈ ਇਸ ਦੇ ਨਾਲ ਹੀ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਕੇ ਆਪਣੀ ਜਾਨ ਦੀ ਸੁਰੱਖਿਆ ਦਾ ਸੁਨੇਹਾ ਵੀ ਲਾਇਆ ਜਾਂਦਾ ਹੈ ਮੋਗਤ ਸੰਜੀਵ ਅਰੋੜਾ ਪੰਜਾਬ ਲੋਕ ਚੈਨਲ